7:30 ਵਜੇ ਨਾ ਸਾਡੇ ਘਰ ਨਾ ਦੋ ਸਰਦਾਰ ਭਾਈ ਆਏ ਤੇ ਉਹ ਕਹਿੰਦੇ ਉੱਥੇ ਐਕਸੀਡੈਂਟ ਹੋਇਆ ਵਾ।
ਮੁੜ ਕੇ ਇੱਧਰ ਆ, ਉੱਠ ਮਾੜਾ ਜਿਹਾ।
7:30 ਵਜੇ ਨਾ ਸਾਡੇ ਘਰ ਨਾ ਦੋ ਸਰਦਾਰ ਭਾਈ ਆਏ ਤੇ ਉਹ ਕਹਿੰਦੇ ਉੱਥੇ ਐਕਸੀਡੈਂਟ ਹੋਇਆ ਵਾ ਕਿ ਜਾ ਕੇ ਦੇਖ ਲਓ ਕੌਣ ਆ। ਤੇ ਜਾ ਕੇ ਦੇਖਿਆ ਤੇ ਮੌਕੇ ਦੇ ਉੱਤੇ ਕੀ ਫੌਜੀ ਸਾਹਿਬ ਉੱਤੇ ਪਾਣੀ ਵਿੱਚ ਘਿਰੇ ਹੋਏ ਸੀਗੇ ਤੇ ਉਹ ਜਿਹੜੀ ਉਹਨਾਂ ਦੀ ਮੌਤ ਹੋਈ ਉਹ ਕਰੰਟ ਨਾਲ ਹੀ ਹੋਈ ਹੈ, ਜਿਹੜਾ ਸ਼ਰੇਆਮ ਪਤਾ ਲੱਗ ਰਿਹਾ ਇਹਨਾਂ ਨੂੰ ਕਰੰਟ ਲੱਗਿਆ।
ਅੱਛਾ, ਜਾਣ ਪਹਿਚਾਣ ਕਿੱਥੇ ਦੇ ਰਹਿਣ ਵਾਲੇ ਨੇ?
ਪਛਾਣ ਤਾਂ ਹੋਈ ਹੈ ਕਿ ਮੇਰੇ ਗੁਆਂਢੀ ਹੋਈ ਹੈਗੇ ਆ, ਤਾਂ ਮੈਨੂੰ ਪਛਾਣ ਆ।
ਨਾਮ ਕੀ ਹੈਗਾ ਇਹਨਾਂ ਦਾ?
ਨਾਮ ਇਹਨਾਂ ਦਾ ਵੈਸੇ ਤਾਂ ਆਪਾਂ ਫੌਜੀ ਫੌਜੀ ਕਹਿੰਦੇ ਆ, ਉਹਨਾਂ ਦਾ ਮੈਨੂੰ ਪੱਕਾ ਨਾਮ ਨਹੀਂ ਪਤਾ ਕਿਆ ਹੈ।
ਕਿੱਥੇ ਦੇ ਰਹਿਣ ਵਾਲੇ ਆ ਰੋਪੜ 'ਚ?
ਇਹ ਰਹਿਣ ਵਾਲੇ ਹੈਗੇ ਆ ਆਪਣਾ ਚੋਏ ਮਹੱਲੇ ਦੇ ਜੀ।
ਤੇ ਅਣਗਹਿਲੀ ਕਿਸ ਦੀ ਮੰਨਦੇ ਹੋ, ਪ੍ਰਸ਼ਾਸਨ ਦੀ ਕਿ ਮਹਿਕਮੇ ਦੀ?
ਮਹਿਕਮੇ ਤਾਂ ਹੈਗੀ, ਦੇਖਿਆ ਜਾਵੇ ਜੇ ਤਾਂ ਜਿਹੜੀ ਬਿਜਲੀ ਦਾ ਕਰੰਟ ਲੱਗਿਆ, ਤਾਂ ਸ਼ਰੇਆਮ ਪਤਾ ਲੱਗ ਰਿਹਾ ਕਿ ਇਹਨੂੰ ਕਰੰਟ ਹੀ ਲੱਗਿਆ ਹੈਗਾ। ਪਾਣੀ ਵੀ ਉੱਤੇ ਉਹਦਾ ਬਹੁਤ ਖੜਿਆ ਸੀਗਾ। ਵੈਸੇ ਜਿਹੜੀ ਹੈਗੀ ਸਾਡੀ ਪ੍ਰਸ਼ਾਸਨ ਦੀ ਹੋਈ ਸਾਰਾ ਕੁਝ ਵੀ ਜੋ ਵੀ ਹੈ।
ਅੱਛਾ, ਪਰਿਵਾਰਿਕ ਮੈਂਬਰਾਂ ਨੂੰ ਇਤਲਾਹ ਦਿੱਤੀ ਹੈ?
ਪਰਿਵਾਰਿਕ ਮੈਂਬਰ ਇਹਦੀ ਜਿਹੜੀ ਇਹ ਦੋ ਬੇਟੀਆਂ ਵਿਆਹੀਆਂ ਵੀ ਹੈ ਜੀ, ਤੇ ਇਹਦਾ ਮੁੰਡਾ ਬਾਹਰ ਰਹਿੰਦਾ। ਜਿਹੜੀ ਇਹਦੀ ਮਿਸਿਸ ਆ ਉਹ ਲੁਧਿਆਣੇ ਗਈ ਵੀ ਹੈ ਤੇ ਉਹਨਾਂ ਨੂੰ ਫੋਨ ਕਰ ਦਿੱਤਾ, ਉਹ ਆਣੇ ਵਾਲੇ ਹੀ ਹੈ 15-20 ਮਿੰਟ ਦੇ ਵਿੱਚ।
ਅੱਛਾ, ਕੋਈ ਪੁਲਿਸ ਵਿਭਾਗ ਦੇ ਬੰਦੇ ਕੋਈ ਆਏ ਨੇ ਤੁਹਾਡੇ ਕੋਲ?
ਹਾਂ, ਪੁਲਿਸ ਵਾਲੇ ਆਏ ਸੀ ਜੀ ਸਵੇਰੇ, ਉੱਥੇ ਖੜੇ ਸੀਗੇ ਪੁਲਿਸ ਵਾਲੇ। ਪੁਲਿਸ ਵਾਲੇ ਨੇ ਆ ਕੇ ਡੈੱਡ ਬੋਡੀ ਉਰੇ ਪਹੁੰਚਾਈ ਹੈ।
ਅੱਛਾ, ਹਾਲਾਤ ਕੀ ਨੇ ਬੋਡੀ ਦੇ ਜੇ ਦੇਖਿਆ ਜਾਵੇ?
ਹਾਲਾਤ ਦੇਖਿਆ ਜਾਵੇ ਤਾਂ ਕਰੰਟ ਨਾਲ ਉਹਨਾਂ ਦੀ ਮੁੱਠੀਆਂ ਜਿਹੜੀਆਂ ਮੀਚੀਆਂ ਵੀਆਂ, ਬਸ ਆਹੀ ਹਾਲਾਤ ਆ, ਬਸ ਕੀ ਕਰੰਟ ਲੱਗਿਆ ਉਹਨਾਂ ਨੂੰ।
ਇੱਕ ਟੈਲੀਫੋਨਿਕ ਮੈਸੇਜ ਚਾਂਦ ਮੁਹੰਮਦ ਸ਼ਾਮਪੁਰ ਤੋਂ ਮੌਸੂਲ ਹੋਇਆ ਸੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਜਿਹੜੀ ਮਿਲੀ ਹੈ, ਤੇ ਸਾਡੀ ਜਿਹੜੀ ਮੌਕੇ 'ਤੇ ਪਾਰਟੀ ਪਹੁੰਚੀ ਸੀ, ਜਿਹੜੇ ਮੌਕੇ ਤੋਂ ਪਾਇਆ ਗਿਆ ਕਿ ਇਹ ਉੱਥੇ ਮੋਟਰਸਾਈਕਲ ਸਮੇਤ ਜਿਹੜਾ ਬੰਦਾ ਪਾਣੀ 'ਚ ਜਿਹੜਾ ਥੋੜ੍ਹਾ ਪਾਣੀ ਇਕੱਠਾ ਹੋਇਆ ਸੀ ਉਹਦੇ 'ਚ ਗਿਰਿਆ ਪਿਆ ਸੀ। ਸੋ ਇਹਦੇ ਕੋਈ ਕਿਸੇ ਕਿਸਮ ਦੀ ਸਸਪੀਸ਼ੀਅਸ ਕੋਈ ਇੰਜਰੀ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ। ਮੁੱਢਲੀ ਤਫਤੀਸ਼ ਤੋਂ ਇਹ ਲੱਗਦਾ ਕਿ ਪਾਣੀ 'ਚ ਗਿਰਨ ਕਾਰਨ ਜਾਂ ਹੋ ਸਕਦਾ ਕਿ ਉੱਥੇ ਇਲੈਕਟ੍ਰਿਕ ਵਾਇਰਾਂ ਨੇੜੇ ਸੀ, ਕੋਈ ਕਰੰਟ ਲੱਗਣ ਕਾਰਨ ਇਹਦੀ ਮੌਤ ਹੋਈ ਹੈ। ਸੋ ਇਹਦਾ ਜਿਹੜਾ ਆਇਡੈਂਟੀਫਾਈ ਹੈ ਰਜਿੰਦਰ ਕੁਮਾਰ ਦੇ ਤੌਰ 'ਤੇ ਹੋਇਆ, ਜਿਹੜਾ ਕਿ ਮਾਧੋ ਦਾਸ ਕਲੋਨੀ ਦਾ ਰਹਿਣ ਵਾਲਾ ਸੀ। ਸੋ ਇਹਦੀ ਫੈਮਿਲੀ ਆ ਗਈ, ਅਸੀਂ ਉਹਨਾਂ ਦੀ ਸਟੇਟਮੈਂਟ ਲਿਖ ਕੇ 194 ਜਿਹੜੀ BNSS ਦੇ ਤਹਿਤ ਕਾਰਵਾਈ ਕਰ।
7:30 ਵਜੇ ਨਾ ਸਾਡੇ ਘਰ ਨਾ ਦੋ ਸਰਦਾਰ ਭਾਈ ਆਏ ਤੇ ਉਹ ਕਹਿੰਦੇ ਉੱਥੇ ਐਕਸੀਡੈਂਟ ਹੋਇਆ ਵਾ।
ਮੁੜ ਕੇ ਇੱਧਰ ਆ, ਉੱਠ ਮਾੜਾ ਜਿਹਾ।
7:30 ਵਜੇ ਨਾ ਸਾਡੇ ਘਰ ਨਾ ਦੋ ਸਰਦਾਰ ਭਾਈ ਆਏ ਤੇ ਉਹ ਕਹਿੰਦੇ ਉੱਥੇ ਐਕਸੀਡੈਂਟ ਹੋਇਆ ਵਾ ਕਿ ਜਾ ਕੇ ਦੇਖ ਲਓ ਕੌਣ ਆ। ਤੇ ਜਾ ਕੇ ਦੇਖਿਆ ਤੇ ਮੌਕੇ ਦੇ ਉੱਤੇ ਕੀ ਫੌਜੀ ਸਾਹਿਬ ਉੱਤੇ ਪਾਣੀ ਵਿੱਚ ਘਿਰੇ ਹੋਏ ਸੀਗੇ ਤੇ ਉਹ ਜਿਹੜੀ ਉਹਨਾਂ ਦੀ ਮੌਤ ਹੋਈ ਉਹ ਕਰੰਟ ਨਾਲ ਹੀ ਹੋਈ ਹੈ, ਜਿਹੜਾ ਸ਼ਰੇਆਮ ਪਤਾ ਲੱਗ ਰਿਹਾ ਇਹਨਾਂ ਨੂੰ ਕਰੰਟ ਲੱਗਿਆ।
ਅੱਛਾ, ਜਾਣ ਪਹਿਚਾਣ ਕਿੱਥੇ ਦੇ ਰਹਿਣ ਵਾਲੇ ਨੇ?
ਪਛਾਣ ਤਾਂ ਹੋਈ ਹੈ ਕਿ ਮੇਰੇ ਗੁਆਂਢੀ ਹੋਈ ਹੈਗੇ ਆ, ਤਾਂ ਮੈਨੂੰ ਪਛਾਣ ਆ।
ਨਾਮ ਕੀ ਹੈਗਾ ਇਹਨਾਂ ਦਾ?
ਨਾਮ ਇਹਨਾਂ ਦਾ ਵੈਸੇ ਤਾਂ ਆਪਾਂ ਫੌਜੀ ਫੌਜੀ ਕਹਿੰਦੇ ਆ, ਉਹਨਾਂ ਦਾ ਮੈਨੂੰ ਪੱਕਾ ਨਾਮ ਨਹੀਂ ਪਤਾ ਕਿਆ ਹੈ।
ਕਿੱਥੇ ਦੇ ਰਹਿਣ ਵਾਲੇ ਆ ਰੋਪੜ 'ਚ?
ਇਹ ਰਹਿਣ ਵਾਲੇ ਹੈਗੇ ਆ ਆਪਣਾ ਚੋਏ ਮਹੱਲੇ ਦੇ ਜੀ।
ਤੇ ਅਣਗਹਿਲੀ ਕਿਸ ਦੀ ਮੰਨਦੇ ਹੋ, ਪ੍ਰਸ਼ਾਸਨ ਦੀ ਕਿ ਮਹਿਕਮੇ ਦੀ?
ਮਹਿਕਮੇ ਤਾਂ ਹੈਗੀ, ਦੇਖਿਆ ਜਾਵੇ ਜੇ ਤਾਂ ਜਿਹੜੀ ਬਿਜਲੀ ਦਾ ਕਰੰਟ ਲੱਗਿਆ, ਇਹਦਾ ਸ਼ਰੇਆਮ ਪਤਾ ਲੱਗ ਰਿਹਾ ਕਿ ਇਹਨੂੰ ਕਰੰਟ ਹੀ ਲੱਗਿਆ ਹੈਗਾ। ਪਾਣੀ ਵੀ ਉੱਤੇ ਉਹਦਾ ਬਹੁਤ ਖੜਿਆ ਸੀਗਾ। ਵੈਸੇ ਜਿਹੜੀ ਹੈਗੀ ਉਹਦੀ ਪ੍ਰਸ਼ਾਸਨ ਦੀ ਹੋਈ ਸਾਰਾ ਕੁਝ ਵੀ ਜੋ ਵੀ ਹੈ।
ਅੱਛਾ, ਪਰਿਵਾਰਿਕ ਮੈਂਬਰਾਂ ਨੂੰ ਇਤਲਾਹ ਦਿੱਤੀ ਹੈ?
ਪਰਿਵਾਰਿਕ ਮੈਂਬਰ ਇਹਦੀ ਜਿਹੜੀ ਇਹ ਦੋ ਬੇਟੀਆਂ ਵਿਆਹੀਆਂ ਵੀ ਹੈ ਜੀ, ਤੇ ਇਹਦਾ ਮੁੰਡਾ ਬਾਹਰ ਰਹਿੰਦਾ। ਜਿਹੜੀ ਇਹਦੀ ਮਿਸਿਸ ਆ ਉਹ ਲੁਧਿਆਣੇ ਗਈ ਵੀ ਹੈ ਤੇ ਉਹਨਾਂ ਨੂੰ ਫੋਨ ਕਰ ਦਿੱਤਾ, ਉਹ ਆਣੇ ਵਾਲੇ ਹੀ ਹੈ 15-20 ਮਿੰਟ ਦੇ ਵਿੱਚ।
ਅੱਛਾ, ਕੋਈ ਪੁਲਿਸ ਵਿਭਾਗ ਦੇ ਬੰਦੇ ਕੋਈ ਆਏ ਨੇ ਤੁਹਾਡੇ ਕੋਲ?
ਹਾਂ, ਪੁਲਿਸ ਵਾਲੇ ਆਏ ਸੀ ਜੀ ਸਵੇਰੇ, ਉੱਥੇ ਖੜੇ ਸੀਗੇ ਪੁਲਿਸ ਵਾਲੇ। ਪੁਲਿਸ ਵਾਲੇ ਨੇ ਆ ਕੇ ਡੈੱਡ ਬੋਡੀ ਉਰੇ ਪਹੁੰਚਾਈ ਹੈ।
ਅੱਛਾ, ਹਾਲਾਤ ਕੀ ਨੇ ਬੋਡੀ ਦੇ ਜੇ ਦੇਖਿਆ ਜਾਵੇ?
ਹਾਲਾਤ ਦੇਖਿਆ ਜਾਵੇ ਤਾਂ ਕਰੰਟ ਨਾਲ ਹੀ ਉਹਨਾਂ ਦੀ ਮੁੱਠੀਆਂ ਜਿਹੜੀਆਂ ਮਿਚੀਆਂ ਵੀਆਂ, ਬਸ ਆਹੀ ਹਾਲਾਤ ਆ, ਬਸ ਕੀ ਕਰੰਟ ਲੱਗਿਆ ਉਹਨਾਂ ਨੂੰ।